ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਣੇ ਆ ਸਕੂਲ ਦੇ ਵਿੱਚ, ਤਾਂ ਸਾਡੇ ਆਧਾਰ ਕਾਰਡ, ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਸਹਿਮਤ ਹੈ ਇਸ ਗੱਲ ਨਾਲ, ਸਾਨੂੰ ਮਨਜ਼ੂਰ ਹੈ, ਆਹ ਸਾਡੇ ਜਵਾਕ ਦਾ ਡਾਟਾ ਹੈ। ਸੋਨੂੰ ਕੀ ਪਤਾ ਕੱਲ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਿਸਯੂਜ਼ ਹੁੰਦਾ ਹੈ, ਕਿੱਥੇ ਵਰਤਿਆ ਜਾਂਦਾ ਹੈ। ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਯਾਦਵ ਜੀ ਸ਼ਾਇਦ, ਉਹਨਾਂ ਨਾਲ ਮੇਰੀ ਗੱਲ ਹੋਈ, ਕਮਲ ਕਿਸ਼ੋਰ ਯਾਦਵ ਜੀ। ਮੈਂ ਕਿਹਾ ਸੈਕਟਰੀ ਸਾਹਿਬ, ਜਿਹੜੀ Apaar I D ਬਣ ਰਹੀ ਆ, ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ ਸੈਂਟਰ ਦੀ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕੋਈ ਆਰਡਰ ਵਗੈਰਾ? ਤਾਂ ਉਹ ਸਾਫ਼ ਮਨਾ ਕਰ ਗਏ, ਤਾਂ ਜੀ ਗਾਈਡਲਾਈਨ 'ਚ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਮੈਂ ਕਿਹਾ ਪਰ ਗਾਈਡਲਾਈਨ ਤਾਂ ਇਹ ਕਹਿੰਦੀ ਆ ਵੀ Apaar I D ਬਣਾਉਣ ਬਣਾਉਣੀ ਮੈਂਡੇਟਰੀ ਨਹੀਂ ਹੈਗੀ, ਕੰਪਲਸਰੀ ਨਹੀਂ ਹੈਗੀ, ਜੇ ਤੁਸੀਂ ਸਹਿਮਤ ਤਾਂ ਬਣਾ ਲਓ, ਨਹੀਂ ਸਹਿਮਤ ਤੁਸੀਂ ਨਾ ਬਣਾਓ। ਤਾਂ ਜਾਣੇ ਐਜੂਕੇਸ਼ਨ ਜਿਹੜਾ ਮ- ਆਪਣਾ ਸੈਕਟਰੀ ਆ ਸਿੱਖਿਆ ਵਿਭਾਗ ਦਾ ਯਾਦਵ ਜੀ, ਉਹਨੇ ਕੋਈ ਸਾਫ਼ ਗੱਲ ਮੇਰੇ ਨਾਲ ਨਹੀਂ ਕੀਤੀ। ਗੱਲ ਨੂੰ ਸਾਰਿਆਂ ਨੂੰ ਸੈਕਟਰੀ ਸਾਹਿਬ ਗੋਲ ਕਰੀ ਗਏ ਆ, ਉਹਨਾਂ ਨੇ ਕੋਈ ਸਾਫ਼ ਤੇ ਸਪਸ਼ਟ ਇਹਦਾ ਜਵਾਬ ਨਹੀਂ ਦਿੱਤਾ। ਤੇ ਮੈਂ ਸਕੂਲਾਂ 'ਚ ਵੀ ਗਿਆ ਅੱਜ ਕਈਆਂ 'ਚ, ਤੇ ਮੈਂ ਸਕੂਲਾਂ ਦੇ ਵਿੱਚੋਂ ਵੀ ਪੁੱਛ ਕੇ ਆਇਆ ਵੀ ਇਹ ਮੈਂਡੇਟਰੀ ਹੈ, ਜ਼ਰੂਰੀ ਨਹੀਂ ਹੈ, ਇਹ ਬੱਚੇ ਦੇ ਮਾਪਿਆਂ ਤੇ ਨਿਰਭਰ ਹੈ ਤੁਸੀਂ ਬਣਾਉਣਾ ਹੈ ਆਪਣੇ ਬੱਚੇ ਦਾ Apaar I D ਜਾਂ ਨਹੀਂ ਬਣਾਉਣਾ। ਹੁਣ ਇਹਦਾ ਇੱਕ ਹੋਰ ਸਮਝਣ ਦੀ ਲੋੜ ਹੈ। ਇੱਕ ਇਹ ਵਰਤਾਂਤ ਇਹ ਸਿਰਜ ਰਹੇ ਨੇ। ਮੈਨੂੰ ਜਿਵੇਂ ਗੱਲ ਕੀਤੀ ਮੈਂ ਕਿ ਡੀਓ ਨਾਲ ਜਾਂ ਮੇਰੀ ਸੈਕਟਰੀ ਨਾਲ ਗੱਲ ਹੋਈ, ਦੇਖੋ ਜੀ ਬੱਚੇ ਦਾ ਕੋਈ ਕੱਲ ਨੂੰ ਡਾਕੂਮੈਂਟ ਗੁੰਮ ਜਾਂਦਾ ਜੀ ਤਾਂ ਸੌਖਾ ਲੱਭ ਜਾਂਦਾ ਜੀ। ਯਾਨੀ ਇਸ ਤਰ੍ਹਾਂ ਵੀ ਤੁਹਾਡੇ ਡਾਕੂਮੈਂਟ ਕਿ ਤੁਸੀਂ ਚੱਕੇ ਫਿਰੋਗੇ ਨਾਲ ਬੱਸਾਂ 'ਚ ਅਹ, ਜਾਂ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਆਪਾਂ ਕੋਈ ਅਪਲਾਈ ਕਰਨ ਜਾਂਦੇ ਆ ਕਦੇ, ਨਾਲ ਡਾਕੂਮੈਂਟ ਲਿਜਾਣੇ ਪੈਂਦੇ ਆ, ਤੁਹਾਨੂੰ ਲੋੜ ਹੀ ਨਹੀਂ ਪੈਣੀ, ਤੁਹਾਡੀ ਇੱਕ ਆਈਡੀ ਬਣੀ ਹੋਊਗੀ। ਇਹ ਦੇਖਣ ਨੂੰ ਬਹੁਤ ਵਧੀਆ ਗੱਲ ਲੱਗਦੀ ਆ ਮੈਨੂੰ ਵੀ, ਤੁਹਾਨੂੰ ਵੀ, ਹਰ ਇੱਕ ਨੂੰ ਵੀ, ਹਾਂ ਯਾਰ ਇਹ ਲੱਖਾਂ ਦਾ ਬਿਨਾਂ ਗੱਲ ਤੋਂ ਰੌਲਾ ਪਾਉਂਦਾ ਹੈ, ਇਹ ਤਾਂ ਬਹੁਤ ਵਧੀਆ ਗੱਲ ਹੈ। ਜੇ ਸਾਡੇ ਡਾਕੂਮੈਂਟ ਇੱਕ ਥਾਂ ਸੰਭੇ ਹੋਣਗੇ, ਅਸੀਂ ਜਾ ਕੇ ਉਸ ਆਈਡੀ ਚੋਂ ਕੱਢ ਲਾਂਗੇ ਨਾਲ ਦੀ ਨਾਲ। ਮਸਲਾ ਇਹ ਨਹੀਂ ਹੈਗਾ, ਇੰਨਾ ਸੌਖਾ ਨਹੀਂ ਹੈਗਾ। ਇਹਨੂੰ ਧਿਆਨ ਨਾਲ ਸਮਝ ਲਓ ਗੱਲ ਨੂੰ। ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਆ, ਸਿੱਧੇ ਰੂਪ ਦੇ ਵਿੱਚ ਸੈਂਟਰ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੂਬਿਆਂ ਦੇ ਉੱਤੇ ਲਾਗੂ ਕਰ ਰਹੇ ਆ ਆਪਣੇ ਧੱਕੇ ਨਾਲ, ਜਦੋਂ ਕਿ ਸਟੇਟ ਸਬਜੈਕਟ ਹੈ ਸਿੱਖਿਆ, ਐਜੂਕੇਸ਼ਨ, ਇਹ ਸੂਬੇ ਦੇ ਅਧਿਕਾਰ ਖੇਤਰ ਚ ਆਉਂਦਾ ਹੈ। ਐਜੂਕੇਸ਼ਨ ਸਿਸਟਮ ਤੇ ਜੇ ਕਿਸੇ ਨੇ ਸਭ ਤੋਂ ਵੱਧ ਕੰਮ ਕੀਤਾ ਤਾਂ ਈਸਾਈਆਂ ਨੇ, ਕ੍ਰਿਸਚਨਾਂ ਨੇ ਕੀਤਾ। ਸਭ ਤੋਂ ਵੱਧ ਪੈਸਾ ਉਸ ਖੇ- ਆਪਣੇ ਸਿਸਟਮ ਤੇ ਲਾਉਂਦੇ ਨੇ, ਖੇ- ਸਿੱਖਿਆ ਦੇ ਖੇਤਰ 'ਚ ਉਹ ਲਾਉਂਦੇ ਆ। ਸਾਡੇ ਵਾਲੇ ਵਿਆਹਾਂ 'ਚ ਫੂਕੀ ਜਾਂਦੇ ਆ, ਉਹ ਗਾਇਕ ਲਵਾ ਲਿਆ ਪੰਦਰਾਂ ਲੱਖ ਦੇਤਾ, ਉਹ ਲਵਾ ਲਿਆ ਵੀਹ ਲੱਖ ਦੇਤਾ, ਟੂਰਨਾਮੈਂਟਾਂ ਦੇ ਫੂਕ ਜਾਂਦੇ ਕਰੋੜ ਡੂਢ ਕਰੋੜ ਰੁਪਈਆ, ਉਹ ਫੋੜ ਦੇ ਦੇ ਜੀ, ਆ ਫਲਾਣਾ ਦੇਤਾ ਜੀ, ਉਹ ਵੀ ਕਰਾਓ, ਪਰ ਜਿੱਧਰ ਕੰਮ ਕਰਨ ਦੀ ਲੋੜ ਆ ਬਾਈ, ਉਧਰ ਨੂੰ ਧਿਆਨ ਦਿਓ ਯਾਰ। ਇੱਥੇ ਹੁਣ ਈਸਾਈਆਂ ਦੇ ਸਕੂਲ ਹੈ, ਅਗਲੇ ਸਰਦਾਰ ਜੀ ਇਹ ਗੱਲ ਕਹਿੰਦੇ ਆ ਵੀ ਸਾਡੇ ਵਾਲੇ ਪਾਸੇ ਆ ਜਾਓ, ਧਰਮ ਸਾਡੇ ਛੱਡ ਕੇ ਇੱਧਰ ਨੂੰ ਆ ਜਾਓ, ਤੁਹਾਡੇ ਜਵਾਕ ਦੀ ਫੀਸ ਸਾਰੀ ਮਾਫ। ਜਿੱਥੇ ਜਿਹੜਾ ਸਕੂਲ ਦੋ ਦੋ ਤਿੰਨ ਤਿੰਨ ਲੱਖ ਰੁਪਇਆ, ਪੰਜ ਪੰਜ ਲੱਖ ਰੁਪਇਆ ਡੋਨੇਸ਼ਨ ਲੈਂਦਾ, ਐਡਮਿਸ਼ਨ ਮਿਲੇ, ਫੰਡ ਲੈਂਦੇ ਆ ਪਹਿਲਾਂ ਪੰਜ ਪੰਜ ਲੱਖ ਰੁਪਇਆ ਬਿਨਾਂ ਖਰਚੇ ਤੋਂ, ਉਹ ਵੀ ਕਹਿੰਦੇ ਵੀ ਸਾਡੇ ਵਾਲੇ ਪਾਸੇ ਆ ਜਾਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਕਰ ਦਿਆਂਗੇ।
ਅਗਲੇ ਇੱਥੋਂ ਤੱਕ ਲੱਗੇ ਹੋਏ ਨੇ, ਤੁਹਾਡਾ ਘਰ ਪਾ ਦਿਆਂਗੇ, ਤੁਹਾਨੂੰ ਬਾਹਰ ਭੇਜ ਦਿਆਂਗੇ, ਤੁਹਾਨੂੰ ਕੁੱਲ ਤੁਹਾਡੀ ਜ਼ਿੰਮੇਵਾਰੀ ਲੈਂਦੇ ਆ, ਤੁਸੀਂ ਹਸਪਤਾਲਾਂ 'ਚ ਕੋਈ ਇਲਾਜ ਕਰਾਉਣਾ ਉਹ ਕਰਾ ਦਿਆਂਗੇ, ਪਰ ਸਾਡਾ ਧਰਮ ਅਪਣਾ ਲਓ। ਉਹ ਇਸ ਤਰ੍ਹਾਂ ਦੇ ਲਾਲਚ ਦੇ ਕੇ ਸਾਡੇ ਲੋਕਾਂ ਨੂੰ ਉਹ ਕਰ ਰਹੇ ਨੇ। ਅਗਲੇ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ, ਸਾਡੇ ਵਾਲੇ ਆਪਾਂ ਹੀ ਕਰਦੇ ਆ।